ਜੇ ਤਾਂ ਪਾਲਿਸੀ ਇੰਨੀ ਚੰਗੀ ਆ ਤਾਂ ਭਗਵੰਤ ਮਾਨ ਸਾਹਿਬ ਐਜ ਏ ਸੀਐਮ ਉਹ ਪਾਲਿਸੀ ਦੇ ਉੱਤੇ ਸਾਈਨ ਕਿਉਂ ਨਹੀਂ ਕਰ ਰਹੇ? ਜਾਂ ਦਿੱਲੀ ਵਾਲਿਆਂ ਨੂੰ ਸੀਐਮ ਸਾਹਿਬ ਤੇ ਭਰੋਸਾ ਨਹੀਂ ਸੀਗਾ, ਉਹਨਾਂ ਨੇ ਜਿਹੜਾ ਗ੍ਰਹਿ ਸਕੱਤਰ ਨੇ ਸਾਡੇ ਪ੍ਰਿੰਸੀਪਲ ਸੈਕਟਰੀ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਸਾਰੇ ਅਧਿਕਾਰ ਦਿੱਤੇ, ਨਾਲ ਚਾਰ ਬੰਦੇ ਦਿੱਲੀਓਂ ਨੋਮੀਨੇਟ ਕਰਕੇ ਇੱਕ ਕਮੇਟੀ ਬਣਾਤੀ ਜਿਹਦਾ ਚੇਅਰਮੈਨ ਆਪਣੇ ਲੈਂਡ ਪੂਲਿੰਗ ਪਾਲਿਸੀ ਦਾ ਚੇਅਰਮੈਨ ਗ੍ਰਹਿ ਸਕੱਤਰ ਆ। ਇਹੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਤੋਂ ਪੈਸਾ ਇਕੱਠਾ ਕਰਕੇ ਪੂਰੀਆਂ ਜਿੰਨੀਆਂ ਵੀ 27 ਦੀਆਂ ਪੰਜ ਸਟੇਟਾਂ ਦੀਆਂ ਇਲੈਕਸ਼ਨਾਂ ਨੇ ਉਹ ਲੜਨ ਦਾ ਜਿਹੜਾ ਇੱਥੋਂ ਮੁੱਢ ਬੰਨਿਆ ਜਾ ਰਿਹਾ। 20,000 30,000 ਕਰੋੜ ਰੁਪਈਆ ਇਕੱਠਾ ਕਰਕੇ ਇੱਥੋਂ ਲੈ ਕੇ ਜਾਣਗੇ।
ਕਹਿੰਦੇ ਕਿ ਲੋਕਾਂ ਨੂੰ, ਜਿਹੜੇ ਭੋਲੇ ਭਾਲੇ ਲੋਕ ਨੇ, ਇਹਨਾਂ ਨੂੰ ਗੁੰਮਰਾਹ ਕੀਤਾ ਗਿਆ। ਕਹਿੰਦੇ ਕਿ ਬਹੁਤ ਚੰਗੀ ਪਾਲਿਸੀ ਹੈ ਤੇ ਉਹ ਇਹ ਵੀ ਪ੍ਰਚਾਰ ਕਰ ਰਹੇ ਕਿ ਲੋਕਾਂ ਨੂੰ ਪਸੰਦ ਬਹੁਤ ਆ ਰਹੀ ਹੈ ਪਾਲਿਸੀ।
ਮੈਂ ਤਾਂ ਇੱਕੋ ਹੀ ਗੱਲ ਪੁੱਛਦਾ ਸੀਐਮ ਸਾਹਿਬ, ਤੁਸੀਂ ਕੈਮਰਾ ਘੁਮਾ ਦਿਓ, ਆਹ ਦੇਖ ਲਓ, ਆਹ ਕੋਨੇ ਤੋਂ ਲੈ ਕੇ ਪੈਟਰੋਲ ਪੰਪ ਤੋਂ ਲੈ ਕੇ ਆਹ ਕਚਹਿਰੀ ਦੇ ਗੇਟ ਤੱਕ, ਕੀ ਇਹ ਲੋਕ ਬੇਵਕੂਫ ਨੇ?
ਮੁੱਖ ਮੰਤਰੀ ਕਹਿ ਰਹੇ ਕਿ ਅਸੀਂ ਪਲਾਟ ਦੇਣੇ ਆ, ਉਹਨਾਂ ਦੀ ਕੀਮਤ ਬੜੀ ਹੋਣੀ ਹੈ, ਕਰੋੜਾਂ ਦੇ ਵਿੱਚ ਕੀਮਤ ਹੈ, ਤੁਹਾਨੂੰ ਪਲਾਟ ਦੇਵਾਂਗੇ।
ਇਹ ਲੁਧਿਆਣਾ ਨਹੀਂ, ਜਿੰਨੀਆਂ ਆਲੇ ਦੁਆਲੇ ਤੁਸੀਂ ਘੁੰਮ ਕੇ ਦੇਖੋ ਕਲੋਨੀਆਂ, ਪੱਖੋਵਾਲ ਰੋਡ ਤੇ ਚਲੇ ਜਾਓ, ਕਿੰਨੀਆਂ ਕਲੋਨੀਆਂ ਪਈਆਂ ਨੇ। ਆਪਾਂ ਕਹਿੰਦੇ ਆ ਵੀ ਜਿੰਨੀਆਂ ਕਲੋਨੀਆਂ ਪਹਿਲਾਂ ਹੀ ਕੱਟੀਆਂ ਹੋਈਆਂ ਨੇ, ਕਿਸੇ ਵੀ ਬਿਲਡਰ ਨੇ ਕੱਟੀਆਂ ਨੇ, ਉਹਨਾਂ ਤੋਂ ਟੇਕ ਓਵਰ ਕਰਕੇ ਉਹਨਾਂ ਨੂੰ ਨੈਸ਼ਨਲਾਈਜ਼ ਕਰਕੇ ਪਹਿਲਾਂ ਉਹਨਾਂ ਨੂੰ ਹੀ ਭਰ ਲਓ।
ਕੀ ਹੁਣ ਜਿਹੜੇ ਕਿਸਾਨ ਨੇ ਜ਼ਮੀਨਾਂ ਦੇਣਗੇ ਇਹਨਾਂ ਨੂੰ?
ਨਾ ਜੀ ਨਾ, ਇਹ ਤਾਂ ਜ਼ਮੀਨਾਂ ਖੋਹਣ ਦੀ ਗੱਲ ਕਰਦੇ ਨਾ, ਕਿਸਾਨ ਵੱਟ ਨਹੀਂ ਵੱਢਣ ਦਿੰਦਾ। ਤੁਸੀਂ ਦਿੱਲੀ ਦੇਖਿਆ, ਦਿੱਲੀ ਉੱਥੇ ਹਿੱਕ ਦੇ ਉੱਤੇ ਜਾ ਕੇ ਬਹਿ ਗਏ ਸੀਗੇ। ਵੈਲਫੇਅਰ ਸਕੀਮਾਂ ਲੈ ਕੇ ਆਂਦੀਆਂ, ਆਟਾ ਦਾਲ ਸਕੀਮ ਲੈ ਕੇ ਆਂਦੀ, ਸ਼ਗਨ ਸਕੀਮ ਲੈ ਕੇ ਆਂਦੀ, ਜਾਂ ਜਿੰਨੀਆਂ ਵੀ ਵੈਲਫੇਅਰ ਸਕੀਮਾਂ ਲੈ ਕੇ ਆਂਦੀਆਂ ਅਸੀਂ ਲੈ ਕੇ ਆਂਦੀਆਂ ਅਕਾਲੀ ਦਲ ਨੇ। ਕੀ ਲੋਕਾਂ ਨੇ ਵਿਰੋਧ ਕੀਤਾ? ਅੱਜ ਤੱਕ ਉਹ ਲੋਕ ਉਹਨਾਂ ਦਾ ਸੁੱਖ ਭੋਗ ਰਹੇ ਨੇ। ਇਹਨਾਂ ਨੇ ਇੱਕ ਵੀ ਪਾਲਿਸੀ ਆਪਣੀ 3 ਸਾਲਾਂ ਦੀ ਸਰਕਾਰ 'ਚ ਲੈ ਕੇ ਆਂਦੀ ਹੋਵੇ ਤਾਂ ਅਸੀਂ ਦੇਣਦਾਰ ਹਾਂ। ਜੇ ਸਾਡੀ ਖੇਤੀ ਵਾਹੀਯੋਗ ਜ਼ਮੀਨਾਂ ਹੀ ਖੋਹੀਆਂ ਗਈਆਂ ਤਾਂ ਇਹਦੇ ਨਾਲ ਇਕੱਲਾ ਇਹ ਨਹੀਂਗਾ ਵੀ ਕਿਸਾਨ ਮਰਨਾ, ਇਹਦੇ ਨਾਲ ਕਿਸਾਨ, ਇਹਦੇ ਨਾਲ ਮਜ਼ਦੂਰ, ਇਹਦੇ ਨਾਲ ਵਪਾਰੀ, ਕਿੰਨੇ ਲੋਕ ਨੇ ਜਿਹੜੇ ਅੱਜ ਸਾਡੇ ਕੰਮਾਂ ਤੋਂ ਬੇਘਰ ਹੋ ਕੇ ਨਿਕੰਮੇ ਬਣ ਜਾਣਗੇ। ਸਾਰੇ ਕੈਬਨਿਟ ਮਿਨਿਸਟਰਾਂ ਦੇ ਨਾਲ ਦੋ ਦੋ ਤਿੰਨ ਤਿੰਨ ਬੰਦੇ ਦਿੱਲੀ ਵਾਲੇ ਲੱਗੇ ਹੋਏ ਨੇ। ਉਹ ਜਿੰਨਾ ਸ਼ਾਮ ਨੂੰ ਕਰਪਸ਼ਨ ਦਾ ਪੈਸਾ ਇਕੱਠਾ ਹੁੰਦਾ, ਉਹ ਇਕੱਠਾ ਪੈਸਾ ਕਰਕੇ ਸਾਰਾ ਬੋਰੇ ਭਰ ਕੇ ਦਿੱਲੀ ਲੈ ਕੇ ਜਾ ਰਹੇ ਨੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ ਸਰਕਾਰ ਤੇ ਕਹਿ ਰਹੀ ਹੈ ਕਿ ਲੋਕਾਂ ਨੂੰ ਬੜੀ ਪਸੰਦ ਆ ਰਹੀ ਹੈ। ਅੱਜ ਲੁਧਿਆਣਾ ਵਿਖੇ ਫੇਰ ਇੱਕ ਰੋਸ ਪ੍ਰਦਰਸ਼ਨ ਹੈ, ਉੱਥੇ ਗੱਲਬਾਤ ਕਰਦੇ ਹਾਂ ਜੋ ਲੋਕ ਪਹੁੰਚੇ ਨੇ ਕਿ ਕੀ ਇਹ ਵਾਕਿਆ ਲੋਕਾਂ ਨੂੰ ਪਸੰਦ ਆ ਰਹੀ ਹੈ, ਕੀ ਉਹ ਜ਼ਮੀਨਾਂ ਦੇਣ ਨੂੰ ਤਿਆਰ ਨੇ, ਸਾਰੀ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਜੋ ਸਰਕਾਰ ਇੱਕ ਪਾਲਿਸੀ ਲੈ ਕੇ ਆਈ ਹੈ ਲੈਂਡ ਪੂਲਿੰਗ ਨਾਮ ਦੀ, ਉਹ ਕਹਿ ਰਹੇ ਹੈ ਕਿ ਬੜੀ ਚੰਗੀ ਪਾਲਿਸੀ ਹੈ, ਕਿਸਾਨ ਜਿਹੜੇ ਖੁਸ਼ੀ-ਖੁਸ਼ੀ ਸਾਨੂੰ ਜ਼ਮੀਨਾਂ ਦੇ ਰਹੇ ਨੇ। ਕੀ ਵਾਕਈ ਦੇ ਰਹੇ ਨੇ ਕਿਸਾਨ ਜ਼ਮੀਨਾਂ ਉਹਨਾਂ ਨੂੰ?
ਦੇਖੋ, ਪਹਿਲਾਂ ਤਾਂ ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਦੋ ਗੱਲਾਂ ਨੇਗੀਆਂ। ਜੇ ਤਾਂ ਪਾਲਿਸੀ ਇੰਨੀ ਚੰਗੀ ਆ ਤਾਂ ਭਗਵੰਤ ਮਾਨ ਸਾਹਿਬ ਐਜ ਏ ਸੀਐਮ ਉਹ ਪਾਲਿਸੀ ਦੇ ਉੱਤੇ ਸਾਈਨ ਕਿਉਂ ਨਹੀਂ ਕਰ ਰਹੇ? ਕਿਉਂਕਿ ਸੀਐਮ ਆ ਜਿਹੜਾ ਉਹ ਸਟੇਟ ਦੀ ਮਾਂ ਹੁੰਦਾ। ਜੇ ਉਹ ਉਹਨਾਂ ਨੂੰ ਪਾਲਿਸੀ ਨਹੀਂ ਚੰਗੀ ਲੱਗੀ ਜਾਂ ਦਿੱਲੀ ਵਾਲਿਆਂ ਨੂੰ ਸੀਐਮ ਸਾਹਿਬ ਤੇ ਭਰੋਸਾ ਨਹੀਂ ਸੀਗਾ, ਉਹਨਾਂ ਨੇ ਜਿਹੜਾ ਗ੍ਰਹਿ ਸਕੱਤਰ ਨੇ ਸਾਡੇ ਪ੍ਰਿੰਸੀਪਲ ਸੈਕਟਰੀ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਸਾਰੇ ਅਧਿਕਾਰ ਦਿੱਤੇ, ਨਾਲ 4 ਬੰਦੇ ਦਿੱਲੀਓਂ ਨੋਮੀਨੇਟ ਕਰਕੇ ਇੱਕ ਕਮੇਟੀ ਬਣਾਤੀ, ਜਿਹਦਾ ਚੇਅਰਮੈਨ ਆਪਣੇ ਲੈਂਡ ਪੂਲਿੰਗ ਪਾਲਿਸੀ ਦਾ ਚੇਅਰਮੈਨ ਗ੍ਰਹਿ ਸਕੱਤਰ ਆ, ਠੀਕ ਆ। ਤੇ ਦੂਜੀ ਗੱਲ ਆ, ਜਿੰਨੇ ਲੋਕ ਵਰਦੇ ਮੀਂਹ ਦੇ ਵਿੱਚ ਅੱਜ ਆਏ ਨੇ, ਤੁਸੀਂ ਦੇਖ ਸਕਦੇ ਹੋ ਪੂਰਾ ਲੋਕ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਇਹ ਆਰਾਮ ਕਰਦੇ ਸੀਗੇ, ਸੁੱਤੇ ਪਏ ਸੀਗੇ, ਹੁਣ ਅੱਜ ਜਾਗ ਚੁੱਕਿਆ ਕਿਉਂਕਿ ਲੋਕਾਂ ਨੂੰ ਪਤਾ ਲੱਗ ਚੁੱਕਿਆ ਸਾਡੇ ਕਿਹੜੇ ਨੇ ਤੇ ਬਗਾਨੇ ਕਿਹੜੇ ਨੇ। ਅੱਜ ਪੰਜਾਬ ਦੀ ਪਾਰਟੀ ਇੱਕੋ ਹੀ ਇੱਕ ਪਾਰਟੀ ਆ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਪੂਰੀ ਸਮੁੱਚੀ ਲੀਡਰਸ਼ਿਪ ਇਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਆ। ਬਾਕੀ ਸਭ ਜਿੰਨੀਆਂ ਦਿੱਲੀ ਤੋਂ ਪਾਰਟੀ ਚੱਲਦੀਆਂ ਨੇ, ਉਹਨਾਂ ਨੇ ਪੰਜਾਬ ਦੇ ਨਾਲ ਧਰੋਹ ਕਮਾਇਆ। ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, 1984 ਤੋਂ ਲੈ ਕੇ 92 93 ਤੱਕ ਕਿਵੇਂ ਉਹਨਾਂ ਨੇ ਸਾਡੇ ਬੱਚੇ ਨੌਜਵਾਨ ਘਰਾਂ ਤੋਂ ਕੱਢ ਕੱਢ ਮਾਰੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕੀਤੀਆਂ, ਗੋਲੀ ਮਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਟੈਂਕਾਂ ਟੋਪਾਂ ਚੜ੍ਹ ਕੇ। ਅੱਜ ਬੇਅਦਬੀ ਦੀਆਂ ਗੱਲਾਂ ਕਰਦੇ ਨੇ, ਸਾਡੇ ਗਲ ਪਾਉਂਦੇ ਸੀ ਬੇਅਦਬੀ। ਅੱਜ ਪ੍ਰਗਟ ਸਿੰਘ ਆਪ ਕਹਿ ਰਿਹਾ ਕਿ ਸਾਡੀ ਇੱਕ ਜਮਾਤ ਉਹ ਸੀ, ਇੱਕ ਧੜਾ ਉਹ ਸੀ ਜਿਹੜਾ ਰਾਜਨੀਤੀ ਕਰ ਰਿਹਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਆ ਉਹਦੇ ਉੱਤੇ। ਅੱਜ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰਦੇ ਹੋ, ਆਹ ਦੇਖ ਲਓ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਅੱਜ ਉਹ ਆਪ ਪਹੁੰਚੇ ਨੇ, ਆਪਣੀਆਂ ਗੱਡੀਆਂ ਦੇ ਵਿੱਚ ਤੇਲ ਖਰਚ ਕੇ ਪਹੁੰਚੇ ਨੇ। ਜੇ ਇੰਨੀ ਵਧੀਆ ਲੈਂਡ ਪੂਲਿੰਗ ਪਾਲਿਸੀ ਹੋਵੇ ਤਾਂ ਲੋਕ ਘਰੇ ਬੈਠਣ।
ਪਰ ਸਵਾਲ ਇੱਥੇ ਵੀ ਕਹਿੰਦੇ ਕਿ ਪਾਲਿਸੀ ਸਭ ਤੋਂ ਪਹਿਲਾਂ ਲੈ ਕੇ ਵੀ ਸ਼੍ਰੋਮਣੀ ਅਕਾਲੀ ਦਲ ਆਇਆ ਪੰਜਾਬ ਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਨੇ ਲੈ ਕੇ ਆਂਦੀਆਂ ਪਾਲਿਸੀਆਂ, ਅਸੀਂ ਲੋਕਾਂ ਦੇ ਨਾਲ ਗੱਲ ਕਰਕੇ ਲੋਕਾਂ ਦੇ ਹਿਸਾਬ ਨਾਲ ਲੈ ਕੇ ਆਂਦੀਆਂ ਨੇ। ਜੇ ਅਸੀਂ ਜਦੋਂ ਪਾਲਿਸੀ ਲਿਆਂਦੀ ਕਿਸੇ ਨੇ ਵਿਰੋਧ ਕੀਤਾ? ਕਦੇ ਕੋਈ ਵੀ ਜਿਹੜੀ ਆਪੋਜੀਸ਼ਨ ਪਾਰਟੀ ਸੀ ਉਦੋਂ ਕੋਈ ਵੀ ਸੀ ਚਾਹੇ ਉਹ, ਉਹਨਾਂ ਨੇ ਵਿਰੋਧ ਕੀਤਾ? ਜੇ ਅੱਜ ਵਿਰੋਧ ਕਰ ਰਹੇ ਨੇ ਤਾਂ ਲੋਕ, ਇਹ ਲੋਕ ਜਿਹੜੇ ਹਿਰਦ ਲੋਕ ਨੇ ਪੰਜਾਬ ਦੇ, ਪੰਜਾਬ ਦੇ ਜ਼ਿਮੀਂਦਾਰ ਨੇ, ਪੰਜਾਬ ਦੇ ਪੜ੍ਹੇ ਲਿਖੇ ਲੋਕ ਨੇ, ਅੱਜ ਉਹ ਲੋਕ ਇੱਥੇ ਪਹੁੰਚੇ ਨੇ, ਅੱਜ ਨੌਜਵਾਨ ਵਰਗ ਇੱਥੇ ਪਹੁੰਚੇ, ਅੱਜ ਕਿਸਾਨ ਇੱਥੇ ਪਹੁੰਚੇ ਨੇ, ਅੱਜ ਮਜ਼ਦੂਰ ਇੱਥੇ ਪਹੁੰਚੇ ਨੇ, ਕਿਉਂਕਿ ਜਿੰਨੀ ਸਾਡੀ ਜਿਹੜੀ ਆਰਥਿਕਤਾ ਪੰਜਾਬ ਦੀ ਉਹ ਖੜੀ ਹੋਈ ਸਾਡੀ ਖੇਤੀ ਤੇ ਐਗਰੀਕਲਚਰ ਤੇ ਆ। ਜੇ ਸਾਡੀ ਖੇਤੀ ਵਾਹੀਯੋਗ ਜ਼ਮੀਨਾਂ ਹੀ ਖੋਹੀਆਂ ਗਈਆਂ ਤਾਂ ਇਹਦੇ ਨਾਲ ਇਕੱਲਾ ਇਹ ਨਹੀਂਗਾ ਵੀ ਕਿਸਾਨ ਮਰਨਾ, ਇਹਦੇ ਨਾਲ ਕਿਸਾਨ, ਇਹਦੇ ਨਾਲ ਮਜ਼ਦੂਰ, ਇਹਦੇ ਨਾਲ ਵਪਾਰੀ, ਕਿੰਨੇ ਲੋਕ ਨੇ ਜਿਹੜੇ ਅੱਜ ਸਾਡੇ ਕੰਮਾਂ ਤੋਂ ਬੇਘਰ ਹੋ ਕੇ ਨਿਕੰਮੇ ਬਣ ਜਾਣਗੇ। ਇਹ ਜਿਹੜੀ ਪਾਲਿਸੀ ਆ।
ਪਰ ਮੁੱਖ ਮੰਤਰੀ ਕਹਿ ਰਹੇ ਕਿ ਅਸੀਂ ਪਲਾਟ ਦੇਣੇ ਆ, ਉਹਨਾਂ ਦੀ ਕੀਮਤ ਬੜੀ ਹੋਣੀ ਹੈ, ਕਰੋੜਾਂ ਦੇ ਵਿੱਚ ਕੀਮਤ ਹੈ, ਤੁਹਾਨੂੰ ਪਲਾਟ ਦੇਵਾਂਗੇ।
ਮੈਂ ਕਹਿਣਾ ਜੀ, ਆਹ ਲੁਧਿਆਣਾ 25,000 ਏਕੜ ਦੇ ਵਿੱਚ, 30,000 ਏਕੜ ਦੇ ਵਿੱਚ ਵਸਿਆ ਆ, ਠੀਕ ਹੈ ਜੀ। ਇਹ ਲੁਧਿਆਣਾ ਹੀ ਨਹੀਂ, ਜਿੰਨੀਆਂ ਆਲੇ ਦੁਆਲੇ ਤੁਸੀਂ ਘੁੰਮ ਕੇ ਦੇਖੋ ਕਲੋਨੀਆਂ, ਪੱਖੋਵਾਲ ਰੋਡ ਤੇ ਚਲੇ ਜਾਓ, ਕਿੰਨੀਆਂ ਕਲੋਨੀਆਂ ਪਈਆਂ ਨੇ। ਆਪਾਂ ਕਹਿੰਦੇ ਆ ਵੀ ਜਿੰਨੀਆਂ ਕਲੋਨੀਆਂ ਪਹਿਲਾਂ ਹੀ ਕੱਟੀਆਂ ਹੋਈਆਂ ਨੇ, ਕਿਸੇ ਵੀ ਬਿਲਡਰ ਨੇ ਕੱਟੀਆਂ ਨੇ, ਉਹਨਾਂ ਤੋਂ ਟੇਕ ਓਵਰ ਕਰਕੇ ਉਹਨਾਂ ਨੂੰ ਨੈਸ਼ਨਲਾਈਜ਼ ਕਰਕੇ ਪਹਿਲਾਂ ਉਹਨਾਂ ਨੂੰ ਹੀ ਭਰ ਲਓ, ਪਹਿਲਾਂ ਉਹ ਕਲੋਨੀਆਂ ਨੂੰ ਹੀ ਡਿਵੈਲਪ ਕਰ ਲਓ, ਜਿੱਥੇ ਸੀਵਰੇਜ ਨਹੀਂ ਪਏ ਹੋਏ, ਜਿੱਥੇ ਲੋਕਾਂ ਨੂੰ ਬਿਜਲੀ ਨਹੀਂ ਮਿਲ ਰਹੀ, ਜਿੱਥੇ ਲੋਕਾਂ ਨੂੰ ਪਾਣੀ ਨਹੀਂ ਮਿਲਿਆ, ਉੱਥੇ ਤੱਕ ਪਾਣੀ ਪਹੁੰਚਦਾ ਕਰ ਦਿਓ। ਉਹ ਜਿਹੜਾ ਤੁਸੀਂ 25,000 30,000 ਏਕੜ ਹੋਰ ਨਵਾਂ ਤੁਸੀਂ ਸਿਆਪਾ ਛੇੜੋਗੇ, ਪੰਜਾਬ ਦੇ ਲੋਕਾਂ ਨੂੰ ਬੇਘਰ ਕਰੋਗੇ, ਕੀ ਉਹ ਜ਼ਰੂਰੀ ਆ? ਅੱਜ ਜਿੰਨਾ ਵੀ ਲੁਧਿਆਣੇ ਦੇ ਆਲੇ ਦੁਆਲੇ ਘੁੰਮ ਕੇ ਦੇਖ ਲਓ, ਜਿੰਨੀਆਂ ਜਿਹੜੀਆਂ ਬਿਲਡਰਾਂ ਨੇ ਜ਼ਮੀਨਾਂ ਚੱਕੀਆਂ ਹੋਈਆਂ ਨੇ ਜਾਂ ਜਿੰਨੇ ਜਿਹੜੇ ਆਪਣੇ ਇੰਡਸਟਰੀਲਿਸਟ ਨੇ ਜਿਹੜੇ ਚੱਕ ਰਹੇ ਨੇ, ਉਹ ਜ਼ਮੀਨਾਂ ਡਿਵੈਲਪ ਕਰ ਕਰਕੇ ਦੇ ਰਹੇ ਨੇ, ਕੀ ਉਹ ਬੇਵਕੂਫ ਨੇ?
ਸਾਨੂੰ ਸੋਚਣਾ ਚਾਹੀਦਾ। ਜੇ ਸੀਐਮ ਸਾਹਿਬ ਨੂੰ ਮੈਂ ਇੱਕੋ ਹੀ ਸਵਾਲ, ਫੇਰ ਮੇਰਾ ਹੀ ਜਵਾਬ ਆ, ਸਵਾਲ ਆ ਕਿ ਉਹ ਜਵਾਬ ਦੇਣ ਮੇਰੀ ਗੱਲ ਦਾ ਕਿ ਜੇ ਇੰਨੀ ਪਾਲਿਸੀ ਵਧੀਆ ਤਾਂ ਉਹ ਜਿਹੜੀ ਪਾਲਿਸੀ ਬਣੀ ਆ ਉਹਦੇ ਤੇ ਆਪ ਸਾਈਨ ਕਿਉਂ ਨਹੀਂ ਕਰ ਰਹੇ? ਜਾਂ ਤਾਂ ਕੇਜਰੀਵਾਲ ਸਾਹਿਬ ਨੂੰ ਦਿੱਲੀ ਵਾਲਿਆਂ ਨੂੰ ਉਹਨਾਂ ਤੇ ਵਿਸ਼ਵਾਸ ਨਹੀਂ, ਜਾਂ ਫਿਰ ਜੇ ਉਹਨਾਂ ਨੂੰ ਵਿਸ਼ਵਾਸ ਆ ਤਾਂ ਭਗਵੰਤ ਮਾਨ ਸਾਹਿਬ ਡਰ ਰਹੇ ਨੇ ਕਿ ਕੱਲ੍ਹ ਨੂੰ ਜਦੋਂ ਸਰਕਾਰ ਜਾਣੀ ਆ ਤਾਂ ਮੇਰੇ ਗਲ ਦੇ ਉੱਤੇ ਗੂਟਾ ਰੱਖ ਕੇ ਇਹਦਾ ਹਿਸਾਬ ਕਿਤਾਬ ਲਿਆ ਜਾਣਾ, ਕਿਉਂਕਿ ਇਹੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਤੋਂ ਪੈਸਾ ਇਕੱਠਾ ਕਰਕੇ ਪੂਰੀਆਂ ਜਿੰਨੀਆਂ ਵੀ 27 ਦੀਆਂ 5 ਸਟੇਟਾਂ ਦੀਆਂ ਇਲੈਕਸ਼ਨਾਂ ਨੇ ਉਹ ਲੜਨ ਦਾ ਜਿਹੜਾ ਇੱਥੋਂ ਮੁੱਢ ਮੰਨਿਆ ਜਾ ਰਿਹਾ। 20,000 30,000 ਕਰੋੜ ਰੁਪਈਆ ਇਕੱਠਾ ਕਰਕੇ ਇੱਥੋਂ ਲੈ ਕੇ ਜਾਣਗੇ, ਕਿਉਂਕਿ ਜਿੰਨੇ ਵੀ ਕਾਰਪੋਰੇਸ਼ਨ ਨੇ, ਚਾਹੇ ਉਹ ਆਪਣਾ ਪੋਲਿਊਸ਼ਨ ਬੋਰਡ ਆ, ਚਾਹੇ ਜਿੰਨੀਆਂ ਪੰਜਾਬ ਦੀਆਂ ਜਿਹੜੀਆਂ ਚੇਅਰਮੈਨੀਆਂ ਨੇ, ਉਹ ਸਾਰੀਆਂ ਚੇਅਰਮੈਨੀਆਂ, ਇੰਡਸਟਰੀਲਿਸਟ ਚੇਅਰਮੈਨੀਆਂ ਜਿਹੜੀਆਂ ਵੀ ਨੇ, ਸਮਾਲ ਸਕੇਲ ਇੰਡਸਟਰੀ ਚੇਅਰਮੈਨੀਆਂ, ਸਾਰੀਆਂ ਚੇਅਰਮੈਨੀਆਂ ਪੂਰੇ ਜਿਹੜੇ ਦਿੱਲੀ ਦੇ ਇਹਨਾਂ ਦੇ ਆਪਦੇ ਖਾਸ ਬੰਦੇ ਨੇ, ਜਿਹੜੇ ਕਮਾਊ ਪੁੱਤ ਨੇ, ਉਹਨਾਂ ਨੂੰ ਦਿੱਤੀਆਂ ਹੋਈਆਂ ਨੇ। ਉਹ ਪੈਸਾ ਇਕੱਠਾ ਕਰਦੇ ਨੇ। ਜਿੰਨੇ ਵੀ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ, ਸਾਰੇ ਕੈਬਨਿਟ ਮਿਨਿਸਟਰਾਂ ਦੇ ਨਾਲ ਦੋ ਦੋ ਤਿੰਨ ਤਿੰਨ ਬੰਦੇ ਦਿੱਲੀ ਵਾਲੇ ਲੱਗੇ ਹੋਏ ਨੇ। ਉਹ ਜਿੰਨਾ ਸ਼ਾਮ ਨੂੰ ਕਰਪਸ਼ਨ ਦਾ ਪੈਸਾ ਇਕੱਠਾ ਹੁੰਦਾ, ਉਹ ਇਕੱਠਾ ਪੈਸਾ ਕਰਕੇ ਸਾਰਾ ਬੋਰੇ ਭਰ ਕੇ ਦਿੱਲੀ ਲੈ ਕੇ ਜਾ ਰਹੇ ਨੇ। ਪੰਜਾਬ ਨੂੰ ਲੁੱਟਿਆ ਜਾ ਰਿਹਾ। ਮੈਂ ਪਹਿਲਾਂ ਵੀ ਗੱਲ ਕਹੀ ਆ, ਪਹਿਲਾਂ ਕਾਂਗਰਸ ਨੇ 1984 ਦੇ ਦੌਰ ਤੋਂ ਲੈ ਕੇ 92 ਤੱਕ ਲੁੱਟਿਆ। ਬੇਅੰਤ ਸਿੰਘ ਨੇ ਬੁੱਚੜਪੁਣਾ ਕਰਕੇ ਕੇਪੀਐਸ ਗਿੱਲ ਨੂੰ ਪੂਰੀਆਂ ਪਾਵਰਾਂ ਦੇ ਕੇ ਪੁਲਿਸ ਰਾਜ ਬਣਾ ਕੇ ਰੱਖਿਆ। ਹੁਣ ਦੀ ਸਰਕਾਰ ਆ ਦਿੱਲੀ ਤੋਂ ਚੱਲ ਰਹੀ ਆ, ਹੁਣ ਵੀ ਪੂਰੀਆਂ ਪਾਵਰਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਦੇਖੋ ਕਿਤੇ ਕਰਨਲ ਬਾਠ ਅੜ ਗਏ, ਕਿਤੇ ਆਪਾਂ ਦੇਖਿਆ ਬਠਿੰਡੇ ਦੇ ਵਿੱਚ ਕਿਵੇਂ ਕਤਲੋ ਗਾਰਤ ਹੋ ਰਹੀ ਆ, ਧਮਕੀਆਂ ਦੇ ਦਿੱਤੀਆਂ ਜਾ ਰਹੀਆਂ ਨੇ। ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਨੂੰ ਕਿਵੇਂ ਉਹਨੂੰ ਗੈਂਗਸਟਰ ਆ ਕੇ ਮਾਰ ਗਏ ਨੇ। ਨਸ਼ੇ ਦੀ ਗੱਲ ਕਰਦੇ ਨੇ, ਆ ਸਾਡੇ ਹਲਕੇ ਦੇ ਵਿੱਚ ਗੈਂਗਸਟਰ ਆਪ ਨਸ਼ਾ ਵੇਚਦੇ ਨੇ, ਉਹਨਾਂ ਦੇ ਨਾਲ ਸਾਡੇ ਵਿਧਾਇਕ ਸਾਹਿਬ ਰਲੇ ਹੋਏ ਨੇ, ਉਹਨਾਂ ਦੇ ਨਾਲ ਵਿਧਾਇਕ ਸਾਹਿਬ ਰਲੇ ਹੋਏ ਨੇ ਤੇ ਉਹਨਾਂ ਦੇ ਕੋਲੋਂ ਸਮਾਨ ਜਿਹੜਾ ਫੜਿਆ ਗਿਆ ਉਹਨਾਂ ਦੇ ਗਲ ਨਹੀਂ ਪਾਇਆ ਗਿਆ, ਉਹਦੇ ਆਲੇ ਦੁਆਲੇ ਚੇਲੇ ਚਪਟਿਆਂ ਦੇ ਪਤਾ।
ਪਰ ਮੁੱਖ ਮੰਤਰੀ ਦਾ ਇੱਕ ਗੱਲ ਹੋਰ ਕਹਿਣੀ, ਉਹ ਕਹਿੰਦੇ ਕਿ ਲੋਕਾਂ ਨੂੰ, ਜਿਹੜੇ ਭੋਲੇ ਭਾਲੇ ਲੋਕ ਨੇ, ਇਹਨਾਂ ਨੂੰ ਗੁੰਮਰਾਹ ਕੀਤਾ ਗਿਆ। ਕਹਿੰਦੇ ਕਿ ਬਹੁਤ ਚੰਗੀ ਪਾਲਿਸੀ ਹੈ ਤੇ ਉਹ ਇਹ ਵੀ ਪ੍ਰਚਾਰ ਕਰ ਰਹੇ ਕਿ ਲੋਕਾਂ ਨੂੰ ਪਸੰਦ ਬਹੁਤ ਆ ਰਹੀ ਹੈ ਪਾਲਿਸੀ ਇਹ।
ਮੈਂ ਤਾਂ ਇੱਕੋ ਹੀ ਗੱਲ ਪੁੱਛਦਾ ਸੀਐਮ ਸਾਹਿਬ, ਤੁਸੀਂ ਕੈਮਰਾ ਘੁਮਾ ਦਿਓ, ਆਹ ਦੇਖ ਲਓ, ਆਹ ਕੋਨੇ ਤੋਂ ਲੈ ਕੇ ਪੈਟਰੋਲ ਪੰਪ ਤੋਂ ਲੈ ਕੇ ਆਹ ਕਚਹਿਰੀ ਦੇ ਗੇਟ ਤੱਕ, ਕੀ ਇਹ ਲੋਕ ਬੇਵਕੂਫ ਨੇ ਜਾਂ ਤੁਸੀਂ ਬੇਵਕੂਫ ਬਣਾਇਆ? ਤੁਹਾਨੂੰ ਲੋਕਾਂ ਨੂੰ ਕਿੰਨੀਆਂ 92 ਸੀਟਾਂ ਦਿੱਤੀਆਂ, ਕੀ ਲੋਕਾਂ ਨੂੰ ਧਰੋਹ ਕਮਾਉਣ ਲਈ ਦਿੱਤੀਆਂ ਤੁਹਾਨੂੰ ਵੀ ਲੋਕਾਂ ਨਾਲ ਧਰੋਹ ਕਮਾਓ, ਪੰਜਾਬ ਦੀ ਧਰਤੀ ਨਾਲ ਪੰਜਾਬ ਦੀ ਜ਼ਮੀਨ ਨਾਲ ਤੁਸੀਂ ਖਿਲਵਾੜ ਕਰੋ, ਲੋਕਾਂ ਦੇ ਨਾਲ ਤੁਸੀਂ ਬੇਈਮਾਨੀਆਂ ਕਰੋ, ਠੱਗੀਆਂ ਕਰੋ, ਚੋਰੀਆਂ ਕਰੋ, ਕੀ ਤੁਹਾਨੂੰ ਇਹ ਅਧਿਕਾਰ ਦਿੱਤੇ ਨੇ? ਤੁਸੀਂ ਪੰਜਾਬ ਦੇ ਸੀਐਮ ਹੋ, ਪੰਜਾਬ ਦੇ ਹੋ, ਨਾ ਕਿ ਦਿੱਲੀ ਦੇ। ਪੈਸਾ ਸਾਰਾ ਦਿੱਲੀ ਵਾਲਿਆਂ ਨੂੰ ਦਿੱਤਾ ਜਾ ਰਿਹਾ। ਕੇਜਰੀਵਾਲ ਹੁਣੀ ਉੱਥੋਂ ਵਿਹਲੇ ਕਰਕੇ ਭੇਜਤੇ, ਕੇਜਰੀਵਾਲ, ਮਨੀਸ਼ ਸਿਸੋਦੀਆ, ਸਾਰੇ ਜਿੰਨੇ ਵੀ ਦਿੱਲੀ ਵਾਲੇ ਆਗੂ ਨੇ ਵਿਹਲੇ ਕਰਕੇ ਭੇਜਤੇ ਲੋਕਾਂ ਨੇ, ਕਿਉਂਕਿ ਉੱਥੇ ਵੀ ਇਹ ਸਭ ਜਵਾਬ ਦਿਖਾਉਂਦੇ ਸੀਗੇ। ਵੱਡੇ ਵੱਡੇ ਬੋਰਡ ਜ਼ਰੂਰ ਲਾ ਦਿੰਦੇ ਨੇ, ਐਡਵਰਟਾਈਜ਼ਮੈਂਟ ਦੇ ਪੈਸਾ ਖਰਚ ਦਿੰਦੇ ਨੇ, ਪਰ ਇਹਨਾਂ ਨੂੰ ਉੱਕਾ ਹੀ ਪਤਾ ਨਹੀਂ, ਨਾ ਕੋਈ ਪਾਲਿਸੀ ਮੇਕਰ ਆ। ਅੱਛਾ, ਤੁਸੀਂ ਕਿਹਾ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ, ਅਕਾਲੀ ਦਲ ਨੇ ਜਿੰਨੀਆਂ ਵੀ ਵੈਲਫੇਅਰ ਸਕੀਮਾਂ ਲੈ ਕੇ ਆਂਦੀਆਂ, ਆਟਾ ਦਾਲ ਸਕੀਮ ਲੈ ਕੇ ਆਂਦੀ, ਸ਼ਗਨ ਸਕੀਮ ਲੈ ਕੇ ਆਂਦੀ, ਜਾਂ ਜਿੰਨੀਆਂ ਵੀ ਵੈਲਫੇਅਰ ਸਕੀਮਾਂ ਲੈ ਕੇ ਆਂਦੀਆਂ ਅਸੀਂ ਲੈ ਕੇ ਆਂਦੀਆਂ ਅਕਾਲੀ ਦਲ ਨੇ, ਕੀ ਲੋਕਾਂ ਨੇ ਵਿਰੋਧ ਕੀਤਾ? ਅੱਜ ਤੱਕ ਉਹ ਲੋਕ ਉਹਨਾਂ ਦਾ ਸੁੱਖ ਭੋਗ ਰਹੇ ਨੇ। ਇਹਨਾਂ ਨੇ ਇੱਕ ਵੀ ਪਾਲਿਸੀ ਆਪਣੀ 3 ਸਾਲਾਂ ਦੀ ਸਰਕਾਰ 'ਚ ਲੈ ਕੇ ਆਂਦੀ ਹੋਵੇ ਤਾਂ ਅਸੀਂ ਦੇਣਦਾਰ ਹਾਂ।
ਤਾਂ ਕੀ ਹੁਣ ਜਿਹੜੇ ਕਿਸਾਨ ਨੇ ਜ਼ਮੀਨਾਂ ਦੇਣਗੇ ਇਹਨਾਂ ਨੂੰ?
ਨਾ ਜੀ ਨਾ, ਕਿਸਾਨ ਵੱਟ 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 ਤੇ ਵੱਟ ਨਹੀਂ ਵੱਢਣ ਦਿੰਦਾ ਕਿਸਾਨ। ਇਹ ਤਾਂ ਜ਼ਮੀਨਾਂ ਖੋਹਣ ਦੀ ਗੱਲ ਕਰਦੇ ਨਾ, ਕਿਸਾਨ ਵੱਟ ਨਹੀਂ ਵੱਢਣ ਦਿੰਦਾ। ਤੁਸੀਂ ਦਿੱਲੀ ਦੇਖਿਆ, ਦਿੱਲੀ ਉੱਥੇ ਹਿੱਕ ਦੇ ਉੱਤੇ ਜਾ ਕੇ ਬਹਿ ਗਏ ਸੀਗੇ। ਇਹ ਸਾਡੇ ਹੀ ਸਰਪੰਚ ਸੀਗੇ, ਸਾਡੇ ਹੀ ਪੰਚ ਸੀਗੇ, ਜਿਹੜੇ ਉੱਥੇ ਜਾ ਕੇ ਜਿਨ੍ਹਾਂ ਨੇ ਧਰਨਾ ਲਾ ਕੇ ਮੋਦੀ ਦੇ ਗਲ ਤੇ ਗੂਠਾ ਰੱਖ ਕੇ ਕਾਨੂੰਨ ਵਾਪਸ ਕਰਾਏ ਨੇ। ਇਹ ਤਾਂ ਫੇਰ ਸਾਡਾ ਹੀ ਆ, ਇਹ ਤਾਂ ਸਾਨੂੰ ਪਤਾ ਵੀ ਇਹ ਭੰਡ ਪੁਣਾ ਹੀ ਕਰ ਸਕਦਾ, ਮੁੱਖ ਮੰਤਰੀ ਦਾ ਹੈ ਨਹੀਂਗਾ, ਇਹ ਚੁਟਕਲੇ ਸੁਣਾ ਸਕਦਾ। ਇਹਦੇ ਕੋਲੇ ਕੋਈ ਪਾਲਿਸੀ ਨਹੀਂ, ਇਹਦੇ ਕੋਲੇ ਕੋਈ ਵਿਜ਼ਨ ਨਹੀਂਗਾ। ਸਿਰਫ ਇੱਕੋ ਹੀ ਇੱਕ ਵਿਜ਼ਨਰੀ ਲੀਡਰ ਆ ਸਾਡੇ ਕੋਲੇ ਪੰਜਾਬ ਦੇ ਕੋਲੇ, ਸਰਦਾਰ ਸੁਖਬੀਰ ਸਿੰਘ ਬਾਦਲ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ।